ਇਹ ਬੜੀ ਪਾਸ ਹੋਏ ਨਾ ਹਾਤਾ ਨਹੀਂ ਹਾਤਾ ਆ ਕੇ ਕਾ ਰੇ ਹਾਂ ਮਾਈਕ ਬੰਦ ਹੈ ਬੂੜਾ ਆਦਮੀ ਹੈ ਯਾਰ ਮਾਈਕ ਓਨ ਕਰੋ ਫਿਰ ਨਾ ਉਹ ਮਾਈਕ ਥੱਲੇ ਕਰਿਓ ਬੜਾ ਨਾ ਭਾਈ ਨਿਮਰਤ ਆ ਜਾਓ ਇੱਧਰ ਲਿਆ ਮੈਂ ਮੈਂ ਪਹਿਲਾਂ ਤੁਹਾਨੂੰ ਸ਼ੁਰੂ ਕਰਨ ਤੋਂ ਪਹਿਲਾਂ ਇੱਕ ਬੇਨਤੀ ਕਰਨੀ ਹੈ ਉਰੇ ਮਾਈਕ ਥੱਲੇ ਕਰ ਦਿਓ ਮੈਂ ਜਦੋਂ ਤੁਸੀਂ ਸ਼ੈਟ ਹੋ ਜੂਗੇ ਆਪਾਂ ਉਦੋਂ ਸ਼ੁਰੂ ਕਰਾਂਗੇ ਪਲੀਜ਼ ਇੱਕ ਮਿੰਟ ਇੱਕ ਇੱਕ ਮਿੰਟ ਚੁੱਪ ਦਾ ਦਾਨ ਬਖਸ਼ੋ ਮੈਂ ਇੱਕ ਇੱਕ ਸਾਰੇ ਮੀਡੀਆ ਸੱਜਣਾ ਨੂੰ ਇੱਕ ਬੇਨਤੀ ਕਰਨੀ ਹੈ ਜਿੱਥੇ ਇਹਦੀ ਗੱਲ ਕਰਨੀ ਹੈ ਮੈਂ ਸੁਪਰੀਮ ਕੋਰਟ ਦੇ ਚੀਫ ਜਸਟਿਸ ਨੂੰ ਚਿੱਠੀ ਲਿਖੀ ਆ ਉਹਨੂੰ ਪੜ੍ਹ ਕੇ ਸੁਣਾਉਣੀ ਆ ਉਹ ਬਾਅਦ ਚ ਥੋੜਾ ਜਿਆਦਾ ਧਿਆਨ ਦਿਓ ਮਾਈਕ ਥੱਲੇ ਕਰ ਦਿਓ ਮਾਈਕ ਥੱਲੇ ਕਰ ਦਿਓ ਮਾਈਕ ਥੱਲੇ ਕਰ ਚਿੱਠੀ ਪੜ੍ਹਦੇ ਆ ਮੀਟਿੰਗ ਹੋਈ ਖੇਤੀ ਮੰਤਰੀ ਨਾਲ ਅਧਿਕਾਰੀ ਸੀ ਜਿਹੜਾ ਡਰਾਫਟ ਪਾਲਿਸੀ ਪਰ ਸਰਕਾਰ ਨੇ ਭੇਜੀ ਹੈ ਅਸੀਂ ਉਹਨੂੰ ਆਊਟਰਾਇਟਲੀ ਰਿਜੈਕਟ ਕੀਤਾ ਹੈ ਅਸੀਂ ਕਿਹਾ ਹੈ ਵੀ ਇਹ ਸਰਕਾਰ ਦੀ ਕੇਂਦਰ ਸਰਕਾਰ ਦੀ ਇੱਕ ਸਾਜ਼ਿਸ਼ ਹੈ ਜਿਹੜੇ ਕਾਨੂੰਨ ਅਸੀਂ ਵਾਪਸ ਕਰਾ ਕੇ ਆਏ ਆ ਉਹਨਾਂ ਨੂੰ ਨਵੇਂ ਢੰਗ ਨਾਲ ਲਾਗੂ ਕਰਨ ਦੀ ਇਹ ਖੇਡ ਹੈ ਜੇ ਇਹ ਲਾਗੂ ਕਰੋਗੇ ਅਸੀਂ ਪਹਿਲੇ ਨਾਲੋਂ ਵੱਡਾ ਅੰਦੋਲਨ ਕਰਾਂਗੇ ਤੇ ਇਹਦੇ ਤੇ ਸਾਰਿਆਂ ਨੇ ਆਪੋ ਆਪਣੇ ਵਿਚਾਰ ਦਿੱਤੇ ਸਾਰਿਆਂ ਦੇ ਕੰਸੈਂਸਸ ਇਹੋ ਜੀ ਇਹ ਸਾਰੀਆਂ ਜਥੇਬੰਦੀਆਂ ਨੇ ਇਹਦਾ ਡਟ ਕੇ ਵਿਰੋਧ ਕੀਤਾ ਤੇ ਮੰਤਰੀ ਜੀ ਨੇ ਪ੍ਰੋਸਾ ਦਿੱਤਾ ਵੀ ਅਸੀਂ ਪੋਜ਼ਿਟਿਵ ਰਿਸਪਾਂਸ ਦਵਾਂਗੇ ਹਾਲੇ ਕੁਝ ਹੋਰ ਬੁੱਧੀਜੀਵੀ ਇਹਨੂੰ ਕੰਸਲਟ ਕਰਨਾ ਅਸੀਂ ਪਹਿਲਾਂ ਅਫੀਸਰ ਦੀ ਰਾਏ ਲੈ ਲਈ ਤੇ ਅਸੀਂ ਤੁਹਾਡੇ ਨਾਲ ਹੋਵਾਂਗੇ ਅਸੀਂ ਉਹਨਾਂ ਨੂੰ ਕਿਹਾ ਵੀ ਅਸੈਂਬਲੀ ਦਾ اجلاس ਬੁਲਾ ਕੇ ਇਹਨੂੰ ਕੌਂਫਰੰਸ ਨੂੰ ਰਿਜੈਕਟ ਕਰੋ ਆਲ ਪਾਰਟੀ ਮੀਟਿੰਗ ਦੀ ਜੀ ਦਲਬਾਤ ਹੋਈ ਹੈ ਕਿਉਂਕਿ ਮਸਲਾ ਬੜਾ ਵੱਡਾ ਹੈਗਾ ਨਹੀਂ ਇਹ ਨਹੀਂ ਕੋਈ ਗੱਲ ਹੋਈ ਓਕੇ ਅਸੀਂ ਉਹਨਾਂ ਨੂੰ ਕਹਿਆ ਸੀ ਅਸੈਂਬਲੀ 'ਚ ਇਹਨੂੰ ਰਿਜੈਕਟ ਕਰੋ ਇਹ ਉਹਨਾਂ ਨੇ ਕਿਹਾ ਵੀ ਅਸੀਂ ਕਰਦੇ ਹਾਂ ਰਾਜਵਰ ਸਾਹਿਬ ਤੁਹਾਨੂੰ ਉਹਦੀ ਕਿਹੜੀ ਮੱਤੇ ਲੱਗਦਾ ਜੀ ਕਿਉਂਕਿ ਆਮ ਲੋਕਾਂ ਨੂੰ ਅਜੇ ਸਮਝ ਨਹੀਂ ਆ ਰਿਹਾ ਜੇ ਖੇਤੀਬਾੜੀ ਦਾ ਰਾਸ ਪਾਲਿਸੀ ਆ ਮਾਰਕੀਟਿੰਗ ਦੀ ਕਿਉਂਕਿ ਮਾਰਕੀਟਿੰਗ ਜਿਹੜਾ ਸਟੇਟ ਸਬਜੈਕਟ ਹੈ ਐਗਰੀਕਲਚਰ ਤੇ ਐਗਰੀਕਲਚਰ ਮਾਰਕੀਟਿੰਗ ਸਟੇਟ ਸਬਜੈਕਟ ਹੈ ਭਾਰਤ ਸਰਕਾਰ ਦਾ ਇਨਡਾਇਰੈਕਟਲੀ ਸਟੇਟਾਂ ਦੇ ਅਧਿਕਾਰ ਖੋਹੀ ਜਾ ਰਹੀ ਹੈ ਔ ਸੈਕਟਰ ਸਟੇਟ ਆ ਮਿਊਸਪੈਲਟੀਆ ਬਣਾ ਕੇ ਰੱਖ ਦਿੱਤੇ ਹਨ ਤੇ ਅਸੀਂ ਉਹਨਾਂ ਨੂੰ ਕਿਹਾ ਵੀ ਐਗਰੀਕਲਚਰ ਸੈਕਟਰ ਦੇ ਵਿੱਚ ਜਾਂ ਐਗਰੀਕਲਚਰ ਮਾਰਕੀਟਿੰਗ 'ਚ ਅਸੀਂ ਬਿਲਕੁਲ ਅਲਰੇਡੀ ਕਰਾਂਗੇ ਸੈਂਟਰ ਦੀ ਇੰਟਰਫੀਅਰੈਂਸ ਅਸੀਂ ਉਹਨਾਂ ਨੂੰ ਕਿਹਾ ਜਿਹੜੇ ਸਾਈਲੋ ਬਣਾਉਣ ਨੂੰ ਕਹਿੰਦੇ ਆ ਤੁਸੀਂ ਅਸੀਂ ਪੰਜਾਬ 'ਚ ਜਿਹੜਾ ਮਾਰਕੀਟਿੰਗ ਸਿਸਟਮ ਹੈ ਦੁਨੀਆ ਦਾ ਸਭ ਤੋਂ ਵਧੀਤ ਹੈ ਹਰਿਆਣੇ ਨੇ ਸਾਡੀ ਨਕਲ ਕੀਤੀ ਆ ਹੋਰ ਕਿਸੇ ਸਟੇਟ 'ਚ ਹੈ ਨਹੀਂ ਇਹ ਇਸ ਕਰਕੇ ਜਿਹੜੇ ਸਾਈਲੋ ਉਹ ਬਣਾਉਣ ਨੂੰ ਕਹਿੰਦੇ ਨੇ ਅੰਬਾਨੀਆਂ ਅਡਾਨੀਆਂ ਦੇ ਕੁਣ ਮੰਡੀਆਂ ਬਣ ਗਈਆਂ ਬਹੁਤ ਵਧੀਆ ਉਹ ਮਾਰਕੀਟ ਫੀਸ ਦੇ ਨਾਲ ਸਰਕਾਰ ਆਪਣੇ ਬਣਾਵੇ ਸਾਈਲੋ ਤਾਂ ਕਿ ਅਸੀਂ ਕਿਸੇ ਨੂੰ ਬਾਹਰੋਂ ਐਂਟਰ ਨਹੀਂ ਹੋਣ ਦੇਣਾ ਸਾਡੇ ਸਾਹਮਣੇ ਮਿਸਾਲ ਹੈ ਹਿਮਾਚਲ ਦੀ ਅਸੀਂ ਮਿਸਾਲ ਦਿੱਤੀ ਸੀ ਅਡਾਨੀ ਸੇਵ ਦੀ ਮਾਰਕੀਟ ਚ ਐਂਟਰ ਕੀਤਾ ਜਿਹੜਾ ਇਹਨਾਂ ਦਾ ਖਾਸਾ ਹੈ ਕਾਰਪੋਰੇਟਸ ਦਾ ਵੀ ਆਪਣੇ ਕੰਪੀਟੀਟਰ ਨੂੰ ਪਹਿਲਾਂ ਮਾਰਦੇ ਨੇ ਉਹਨਾਂ ਨੇ ਸੇਵ ਦੇ ਰੇਟ ਪਹਿਲੇ ਸਾਲ ਆ ਕੇ ਡਬਲ ਕਰਤੇ ਕਿਸਾਨ ਉਧਰ ਹੋਲੇ 2 ਸਾਲ ਮਹਿੰਗੇ ਖਰੀਦਦਾ ਰਿਹਾ ਉਤੇ ਬਾਅਦ ਜਿਹੜਾ ਕੰਪੀਟੀਟਰ ਸੀ ਵਪਾਰੀ ਉਹ ਭੱਜ ਗਿਆ ਤੀਸਰੇ ਸਾਲ ਇੰਨੇ ਕ੍ਰੈਸ਼ ਕਰਕੇ ਰੇਟ ਅੱਧ ਤੋਂ ਥੱਲੇ ਰਹਿ ਗਏ ਤੇ ਹੁਣ ਕਿਸਾਨ ਉਥੇ ਟੀਕਾ ਮਾਰਦੇ ਨੇ ਵਪਾਰੀ ਉਥੇ ਹੈ ਨਹੀਂ ਇਹਦੀ ਮਨੋਪੋਲੀ ਹੈ ਇਹੀ ਕੰਮ ਇਸ ਬਹਾਨੇ ਆ ਜਿਹੜਾ ਨਵਾਂ ਡਰਾਫਟ ਪਾਲਸੀ ਭੇਜੀ ਹੈ ਇਹਦੇ ਬਹਾਨੇ ਉਹ ਮਾਰਕੀਟ ਖੋਣਾ ਚਾਹੁੰਦੇ ਆ ਕਿ ਅਸੀਂ ਉਹਨੂੰ ਰਿਜੈਕਟ ਕੀਤਾ ਵੀ ਕਿਸੇ ਕੀਮਤ ਤੇ ਅਸੀਂ ਨਾ ਤਾਂ ਪ੍ਰਾਈਵੇਟ ਮਾਰਕੀਟ ਬਣਨ ਦੇਣੀ ਹੈ ਨਾ ਅਸੀਂ ਚੱਲਣ ਦੀ ਹੈ ਸਟੇਟ ਕੋਲੇ ਰਾਈਟ ਹੈਗਾ ਕਿ ਉਹ ਰਿਜੈਕਟ ਵੀ ਕਰ ਸਕਦਾ ਕਰ ਸਕਦੇ ਹੋ ਕਿਉਂਕਿ ਐਗਰੀਕਲਚਰ ਕਨਸਟੀਟਿਊਸ਼ਨ ਚ ਐਗਰੀਕਲਚਰ ਤੇ ਐਗਰੀਕਲਚਰ ਮਾਰਕੀਟਿੰਗ ਦੋ ਸਟੇਟ ਸਬਜੈਕਟ ਬਲਕਿ ਅਸੀਂ ਤਾਂ ਉਹਨਾਂ ਨੂੰ ਅੱਜ ਇਹ ਵੀ ਕਿਹਾ ਵੀ ਜਿਹੜਾ ਡੈਮਸ ਨੇ ਜਾਂ ਪਾਣੀ ਹੈ ਇਹ ਵੀ ਸਟੇਟ ਸਬਜੈਕਟ ਹੈ ਤੁਸੀਂ ਜਿਹੜਾ ਡੈਮ ਸੇਫਟੀ ਐਕਟ ਮੰਨ ਲਿਆ ਉਹਦੇ ਨਾਲ ਸਾਡਾ ਭਾਖੜਾ ਡੈਮ ਤੇ ਪੌਂਗ ਡੈਮ ਸੈਂਟਰ ਦੇ ਕੰਟਰੋਲ ਚਲੇ ਗਏ ਉਹ ਵੀ ਅਸੈਂਬਲੀ ਚ ਰੱਖ ਕੇ ਰਿਜੈਕਟ ਕਰੋ ਰਾਜੀਵਾਲ ਸਾਹਿਬ ਇਹ ਕਾਰੀ ਸਵਾਲ ਕਿਉਂ ਬਣਾ ਲੈ ਕੇ ਅੰਦਰ ਸਰਕਾਰ ਨੇ ਤੁਸੀਂ ਲੰਬਾ ਟਾਈਮ ਦੇਖੋ ਕੇਂਦਰ ਗੱਲ ਸਮਝੋ ਮੈਂ ਤੁਹਾਡਾ ਸਵਾਲ ਸਮਝ ਗਿਆ ਕੇਂਦਰ ਸਰਕਾਰ ਕਾਰਪੋਰੇਟ ਦੀ ਸਰਕਾਰ ਮੋਦੀ ਦੀ ਸਰਕਾਰ ਨਹੀਂ ਹੈ ਸਹੀ ਮਾਨ ਹੈ ਵੀ ਜੇ ਅਡਾਨੀ ਦੀ ਸਰਕਾਰ ਹੈ ਉਹ ਹਰ ਬਿੰਗੇ ਡੇਢ ਢੰਗ ਨਾਲ ਖੇਤੀ ਨੂੰ ਕਾਰਪੋਰੇਟ ਦੇ ਹੱਥੇ ਦੇਣਾ ਚਾਹੁੰਦੇ ਆ ਖੇਤੀ ਮਾਰਕੀਟਿੰਗ ਨੂੰ ਕਾਰਪੋਰੇਟ ਦੇ ਹੱਥੇ ਦੇਣਾ ਚਾਹੁੰਦੇ ਆ ਇਸ ਕਰਕੇ ਉਹ ਕਹਿਣ ਸ਼ਬਦਾਵਲੀ ਜਿੰਨੀ ਮਰਜ਼ੀ ਪਾਉਣ ਇਸ ਵਰਤਣ ਪਰ ਕੋ ਮੁਕਮਾ ਆਖਿਓ ਫਿਰ ਕਾਰਪੋਰੇਟ ਦੇ ਹੱਥ ਜਾਂਦੀ ਹੈ ਜਿਹੜੇ ਨਾਂ ਤਾਂ ਇਥੇ ਦੇ ਆਮ ਲੋਕਾਂ ਦੇ ਹਿੱਤ ਚ ਨਾਓ ਕਿਸਾਨਾਂ ਦੇ ਹਿੱਤ ਹੈ ਠੀਕ ਹੋ ਗਿਆ ਮੈਂ ਪਿਆਰੇ ਗੱਲ ਕਰ ਮੈਂ ਚਿੱਠੀ ਮੈਂ ਮੈਂ ਹੁਣ ਇਹ ਨੂੰ ਥੋੜਾ ਧਿਆਨ ਨਾਲ ਸੁਣੋ ਮੈਂ ਜਿਹੜੀ ਚਿੱਠੀ ਚੀਫ ਜਸਟਿਸ ਨੂੰ ਭਾਰਤ ਸਰਕਾਰ ਦੀ ਸੁਪਰੀਮ ਕੋਰਟ ਦੇ ਨੂੰ ਮੈਂ ਚਿੱਠੀ ਲਿਖੀ ਹੈ ਵਿੱਚਾ ਲਿਖਿਆ ਕਿਸਾਨਾਂ ਤੇ ਪੰਜਾਬੀਆਂ ਪੰਜਾਬੀਆਂ ਦੇ ਸੰਵਿਧਾਨਕ ਅਧਿਕਾਰਾਂ ਉੱਤੇ ਸਰਕਾਰੀ ਜ਼ਬਰ ਅਤੇ ਤੱਕੇਸ਼ਾਹੀ ਸੰਬੰਧੀ ਸ੍ਰੀਮਾਨ ਜੀ ਮੈਂ ਜਾਣ ਬੁੱਝ ਕੇ ਆਪਣੀ ਮਾਂ ਬੋਲੀ ਪੰਜਾਬੀ ਵਿੱਚ ਆਪ ਜੀ ਨੂੰ ਇਹ ਖੱਤ ਲਿਖ ਰਿਹਾ ਹਾਂ ਇਹ ਲਿਖ ਵੀ ਉਸ ਸਮੇਂ ਰਿਹਾ ਜਦੋਂ ਭਾਰਤ ਦੇ ਲੋਕਤੰਤਰ ਦੀਆਂ ਭਾਰਤੀਆਂ ਦੀਆਂ ਹੀ ਸਰਕਾਰਾਂ ਤੇ ਜਿਹਾ ਉੜਾ ਰਹੀਆਂ ਹਨ ਜੋ ਸਪਸ਼ਟ ਦਿਖ ਰਹੀਆਂ ਹਨ ਪਰ ਫਿਰ ਵੀ ਸਾਡੀ ਨਿਆਂਪਾਲਿਕਾ ਮੂਖ ਦਰਸ਼ਕ ਬਣੀ ਬੈਠੀ ਹੈ ਲੋਕਾਂ ਦੇ ਸਨਮਾਨਕ ਹੱਕਾਂ ਦੀ ਰਾਖੀ ਵਰਗੇ ਬੇहद ਸੰਵੇਦਨਸ਼ੀਲ ਮੁੱਦੇ ਉੱਤੇ ਚੁੱਪ ਹੈ ਇਹ ਨਹੀਂ ਕਿ ਮਾਨਯੋਗ ਸੁਪਰੀਮ ਕੋਰਟ ਦੇ ਇਹ ਮੁੱਦਾ ਧਿਆਨ ਵਿੱਚ ਨਹੀਂ ਅਫਸੋਸ ਇਹ ਹੈ ਕਿ ਸਤਕਾਰਯੋਗ ਸੁਪਰੀਮ ਕੋਰਟ ਦੀਆਂ ਥੋੜੇ ਦਿਨ ਪਹਿਲਾਂ ਕਿਸਾਨ ਨੇਤਾ ਸਰ ਜਗਜੀਤ ਸਿੰਘ ਢੱਲੇਵਾਲ ਜੋ ਪੰਜਾਬ ਹਰਿਆਣਾ ਦੇ ਖਨੋਰੀ ਬਾਰਡਰ ਤੇ ਮਰਨਵਰਤੂ ਤੇ ਬੈਠੇ ਹਨ ਸਬੰਧੀ ਭਾਰਤ ਹਰਿਆਣਾ ਤੇ ਪੰਜਾਬ ਸਰਕਾਰਾਂ ਨੂੰ ਦਿੱਤੀਆਂ ਗਈਆਂ ਢਿੱਲੀਆਂ ਹਦਾਇਤਾਂ ਕਰਨ ਹੈ। ਸ਼੍ਰੀਮਾਨ ਜੀ ਬੇਨਤੀ ਹੈ ਕਿ ਸਭ ਤੋਂ ਪਹਿਲਾਂ ਪੰਜਾਬ ਦੇ ਪੰਜਾਬੀਆਂ ਦੇ ਜਜ਼ਬੇ ਤੇ ਉਹਨਾਂ ਦੀ ਮਾਨਸਿਕਤਾ ਨੂੰ ਸਮਝੋ। ਦੇਸ਼ ਦੇ ਕੇਵਲ 1.5% ਦੇ ਰਕਵੇ ਵਿੱਚ ਵੱਸਦੇ ਇੱਥੋਂ ਦੇ ਲੋਕ ਸਦੀਆਂ ਤੋਂ ਹਰ ਜ਼ੁਲਮ ਦੇ ਖਿਲਾਫ ਲੜਦੇ ਆਏ ਹਨ। ਜਦੋਂ ਮੁਗਲ ਕਾਲ ਸਮੇਂ ਜਾਬਰ ਧੜਵੀ ਦਿੱਲੀ ਨੂੰ ਲੁੱਟ ਕੇ ਉੱਥੋਂ ਧੀਆਂ ਨੂੰ ਬੰਦੀ ਬਣਾ ਕੇ ਉਹ ਅਫਗਾਨਿਸਤਾਨ ਵੱਲ ਲਜਾਇਆ ਕਰਦੇ ਸਨ ਉਦੋਂ ਸਾਡੇ ਪੂਰਵਜ ਉਹਨਾਂ ਦਾ ਡਟ ਕੇ ਮੁਕਾਬਲਾ ਕਰਦੇ ਅਸੀਂ ਬੰਦੀ ਬਣਾਈਆਂ ਤਿਆਂ ਨੂੰ ਛੁਡਾ ਕੇ ਘਰੋ ਘਰੀ ਉਹਨਾਂ ਦੇ ਵਾਰਸਾਂ ਕੋਲ ਪਹੁੰਚਾਇਆ ਕਰਦੇ ਸਨ ਇਤਿਹਾਸ ਗਵਾਹ ਹੈ ਕਿ ਦੇਸ਼ ਦੀ ਆਜ਼ਾਦੀ ਸੰਗਰਾਮ ਵਿੱਚ ਫਾਂਸੀ ਦੇ ਰੱਸੇ ਨੂੰ ਚੁੰਮਣ ਵਾਲੇ ਅਤੇ ਕਾਲੇ ਪਾਣੀਆਂ ਦੀਆਂ ਸਜ਼ਾਾਂਾਂ ਕੱਟਣ ਵਾਲੇ ਦੇਸ਼ ਦੇ ਯੋਧਿਆਂ ਵਿੱਚੋਂ 90% ਤੋਂ ਵੱਧ ਪੰਜਾਬੀ ਸਨ ਅੱਜ ਵੀ ਦੇਸ਼ ਦੀ ਖੜਕ ਪੰਜਾਬ ਹੈ ਜਦੋਂ ਵੀ ਚੀਨ ਜਾਂ ਪਾਕਿਸਤਾਨ ਵੱਲੋਂ ਦੇਸ਼ ਉੱਤੇ ਹਮਲਾ ਹੋਇਆ ਪੰਜਾਬੀਆਂ ਦੇ ਪੁੱਤ ਫੌਜੀ ਦੇਸ਼ ਦੀ ਹਿੱਕ ਢਾਕੇ ਲੜੇ ਦੇਸ਼ ਲਈ ਹਿੱਕ ਢਾਕੇ ਲੜੇ ਜਿੰਨ ਦੀ 1962 ਦੀ ਜੰਗ ਤੋਂ ਬਾਅਦ ਦੇਸ਼ ਦੀ ਡਿਫੈਂਸ ਦੀ ਰੱਖਿਆ ਲਈ ਇਕੱਲੇ ਪੰਜਾਬੀਆਂ ਨੇ 17 ਕਿਲੋ 20 ਕਿਲੋ ਸੋਨਾ ਅਤੇ ਬਾਕੀ ਦੇਸ਼ ਨੇ ਕੇਵਲ 18 ਕਿਲੋ ਸੋਨਾ ਦਾਨ ਕੀਤਾ ਜਦੋਂ ਦੇਸ਼ ਅਨਸੰਕਟ ਵਿੱਚ ਫਸਿਆ ਤਾਂ ਪੰਜਾਬ ਦੇ ਕਿਸਾਨਾਂ ਨੇ 1966 ਸਾਲ ਤੋਂ 1970 ਤੱਕ ਦੇਸ਼ ਨੂੰ ਅੰਨ ਦੇ ਘਟੇ ਦੀ ਤਰ੍ਹਾਂ ਆਧਮ ਨਿਰਭਰ ਹੀ ਨਹੀਂ ਪੂਰ ਸਰਪਲਸ ਦੇਸ਼ ਵੀ ਬਣਾਇਆ ਕਮੇ ਕੋਈ ਆਫਤ ਹੋਵੇ ਮਦਦ ਲਈ ਪੰਜਾਬੀ ਹਮੇਸ਼ਾ ਮੋਹਰੀ ਰਹੇ ਪੰਜਾਬੀਆਂ ਨਾਲ ਇਸ ਦੇ ਬਾਵਜੂਦ ਕੇਂਦਰੀ ਹਕਮਰਾਨਾਂ ਨੇ ਜੋ سلوਕ ਕੀਤਾ ਉਹ ਅਫਸੋਸਨਾਕ ਹੀ ਨਹੀਂ ਨਿੰਦਣਯੋਗ ਵੀ ਹੈ ਸ੍ਰੀਮਾਨ ਜੀ ਇਹ ਸਾਰਾ ਜਗ ਜਾਣਦਾ ਹੈ ਕਿ 1982 ਵਿੱਚ ਜਦੋਂ ਭਜਨ ਲਾਲ ਹਰਿਆਣਾ ਦੇ ਮੁੱਖ ਮੰਤਰੀ ਸਨ ਉਦੋਂ ਦੇਸ਼ ਦੀ ਰਾਜਧਾਨੀ ਵਿੱਚ ਏਸ਼ੀਅਨ ਖੇਡਾਂ ਹੋਈਆਂ ਭਜਨ ਲਾਲ ਦੀ ਸਰਕਾਰ ਨੇ ਪੰਜਾਬੀਆਂ ਨੂੰ ਨਾ ਕੇਵਲ ਦਿੱਲੀ ਜਾਣ ਤੋਂ ਰੋਕਿਆ ਸਗੋਂ ਬੱਸਾਂ ਕਾਰਾਂ ਵਿੱਚ ਉਤਾਰ ਕੇ ਜ਼ਲੀਲ ਵੀ ਕੀਤਾ ਉਦੋਂ ਵੀ ਦੇਸ਼ ਦੇ ਕੇਂਦਰੀ ਹਕਮਰਾਨ ਅਤੇ ਸਾਡੀ ਜੁਡੀਸ਼ਰੀ ਨੂਕ ਦਰਸ਼ਕ ਬਣੀ ਰਹੀ ਦਿੱਲੀ ਅਤੇ ਦੇਸ਼ ਵਿੱਚ ਵਕ ਵਕ ਸਮਾਂ ਉੱਤੇ ਹੋਈ ਸਿੱਖਾਂ ਦੀ 1984 ਵਾਲੀ ਨਸਲ ਕੁਸੀ ਸਿੱਖਾਂ ਦੇ ਮਨਾਂ ਵਿੱਚ ਸਦੀਆਂ ਤੱਕ ਤੋਖਦੀ ਰਹੇਗੀ ਇੱਕ ਵਾਰ ਫੇਰ 2020 ਕੀ ਵਿੱਚ ਦਿੱਲੀ ਅਤੇ ਦਿੱਲੀ ਦੀਆਂ ਬਰੂਹਾਂ ਉੱਤੇ ਹੋਇਆ ਇਤਿਹਾਸਿਕ ਕਿਸਾਨ ਅੰਦੋਲਨ ਕੇਂਦਰ ਵੱਲੋਂ ਕਿਸਾਨਾਂ ਨਾਲ ਕੀਤੀ ਧੱਕੇਸ਼ਾਹੀ ਦੀ ਉਹ ਬੋਲਦੀ ਤਸਵੀਰ ਹੈ ਕੇਂਦਰ ਸਰਕਾਰ ਨੇ ਦਿੱਲੀ ਵੱਲ ਜਾਂਦੇ ਸਾਰੇ ਕੌਮੀ ਮਾਰਕ ਬੈਰੀਕੇਡ ਲਾ ਕੇ 13 ਮਹੀਨੇ ਬੰਦ ਕਰੀ ਰੱਖੇ ਇਸਾਨਾ ਦਾ ਇਹ ਅੰਦੋਲਨ ਇਸ ਭਾਰ ਵਿੱਚ ਸਭ ਤੋਂ ਲੰਬਾ ਸਮਾਂ ਚੱਲਣ ਵਾਲਾ ਸਭ ਤੋਂ ਵੱਧ ਸ਼ਾਂਤ ਰਹੀ ਅਤੇ ਸਭ ਤੋਂ ਵੱਧ ਸਮੂਲੀਅਤ ਵਾਲਾ ਅੰਦੋਲਨ ਇਤਿਹਾਸਕ ਹੋਲੇ ਬੜਿਆ ਕੌਮੀ ਸਾਰਾ ਕੇਂਦਰ ਸਰਕਾਰ ਨੇ ਗੈਰਸੰਗਠਿਤ ਤਰੀਕੇ ਨਾਲ ਕਿਉਂ ਰੋਕ ਕੇ ਸਾਡੀ ਸਾਡੇ ਜੁਡੀਸ਼ੀਅਲ ਸਿਸਟਮ ਨੇ ਕੱਖ ਨਹੀਂ ਕੀਤਾ ਸਰਕਾਰ ਨੇ ਆਪਣੇ ਬਣਾਏ ਤਿੰਨ ਕਾਲੇ ਕਾਨੂੰਨ ਦੁਬਾਰਾ ਪਾਰਲੀਮੈਂਟ ਵਿੱਚ ਅਜੇ ਨਾ ਸਦਕੇ ਵਾਪਸ ਲੈ ਲਏ ਮਸਲਾਂ ਦੀ ਐਮਐਸਪੀ ਅਤੇ ਬਾਕੀ ਮੰਗਾਂ ਹੱਲ ਕਰਨ ਦਾ ਲਿਖਤੀ ਪ੍ਰੋਮੋਸਾ ਦੇ ਕੇ ਕੇਂਦਰ ਸਰਕਾਰ ਅਜੇ ਚੁੱਪ ਹੈ ਸ਼੍ਰੀਮਾਨ ਜੀ ਕਿਸਾਨ ਜਿਸ ਨੂੰ ਸਾਰਾ ਦੇਸ਼ ਅੰਨਦਾਤਾ ਕਹਿੰਦਾ ਹੈ ਕੋਈ ਹੁਕਮਰਾਨਾਂ ਦੇ ਸਿਆਸੀ ਵਿਰੋਧੀ ਨਹੀਂ ਉਹ ਸਭ ਤੋਂ ਸਖਤ ਮਿਹਨਤ ਕਰਕੇ ਵੀ ਸਰਕਾਰ ਦੀ ਕਿਸਾਨ ਵਿਰੋਧੀ ਨੀਤੀਆਂ ਕਾਰਨ ਕਰਜ਼ੇ ਵਿੱਚ ਫਸੇ ਹੋਏ ਹਨ ਸਾਰੇ ਦੇਸ਼ ਵਿੱਚ ਲੱਖਾਂ ਕਿਸਾਨ ਖੁਦਕਿਸ਼ੀਆਂ ਕਰ ਗਏ ਕਿਸੇ ਸਰਕਾਰ ਨੂੰ ਪਰਵਾਹ ਨਹੀਂ ਸਰਕਾਰ ਕੋਲ ਅਮੀਰ ਲੋਕ ਖਾਸਕਰ ਖਾਸਕਰ ਕਾਰਪੋਰੇਟ ਘਰਾਣਿਆਂ ਲਈ ਕਰਜ਼ਾ ਮਾਫ਼ ਕਰਨ ਲਈ ਲੱਖਾਂ ਕਰੋੜ ਹਨ ਪਰ ਅੰਨਦਾਤਾ ਲਈ ਸਰਕਾਰ ਦਾ ਖਜ਼ਾਨਾ ਹਮੇਸ਼ਾ ਖਾਲੀ ਹੀ ਰਹਿੰਦਾ ਹੈ ਸ਼੍ਰੀਮਾਨ ਜੀ ਇੱਕ ਵਾਰ ਫੇਰ ਜਿਹੜੇ ਆਦੇ ਕਿਸਾਨ ਸਾਰੇ ਦੇਸ਼ ਦੇ ਕਿਸਾਨਾਂ ਦੀਆਂ ਮੰਗਾਂ ਲੈ ਕੇ 24 ਤੋ ਲਗਾਤਾਰ ਅੰਦੋਲਨ ਕਰ ਰਹੇ ਹਨ ਉਹ ਸ਼ਾਂਤਮਈ ਰੋਸ ਵਜੋਂ ਆਪਣੇ ਦੇਸ਼ ਦੀ ਰਾਜਧਾਨੀ ਦਿੱਲੀ ਜਾਣਾ ਚਾਹੁੰਦੇ ਹਨ ਜਿਵੇਂ ਬਾਰਡਰ ਉਤੇ 2020 ਵਿੱਚ ਕੇਂਦਰ ਸਰਕਾਰ ਨੇ ਕਿਸਾਨਾਂ ਨੂੰ ਆਪਣੀ ਰਾਜਧਾਨੀ ਜਾਣ ਤੋਂ ਰੋਕਣ ਲਈ ਬੈਰੀਕੇਡ ਲਾ ਕੇ ਕਿਲ ਗੱਡੇ ਸਨ ਉਸੇ ਤਰ੍ਹਾਂ ਇਸ ਵਾਰ ਵੀ ਹਰਿਆਣਾ ਤੇ ਕੇਂਦਰ ਸਰਕਾਰ ਨੇ ਪੰਜਾਬ ਤੇ ਹਰਿਆਣਾ ਦੇ ਛੰਭੂ ਤੇ ਖਨੌਰੀ ਆਦ ਬਾਰਡਰਾਂ ਉਤੇ ਕੰਕਰੀਟ ਦੇ ਸੱਤ-ਸੱਤ ਪੜਨਾਂ ਵਿੱਚ ਬੈਰੀਕੇਡ ਲਾ ਕੇ ਕਿਸਾਨਾਂ ਨੂੰ ਦਿੱਲੀ ਜਾਣ ਤੋਂ ਰੋਕਿਆ ਹੋਇਆ ਹੈ ਇਹੋ ਨਹੀਂ ਸਰਕਾਰ ਸਰਕਾਰ ਨੇ ਜ਼ਬਰ ਜ਼ਬਰਦਸਤ ਹੁਣ ਤੱਕ ਕਿਸਾਨਾਂ ਉੱਤੇ ਗੋਲੀਆਂ ਚਲਾਈਆਂ ਅਥਰੂ ਅਤੇ ਜ਼ਹਿਰੀਲੀ ਗੈਸਾਂ ਛੱਡੀਆਂ ਕੈਮੀਕਲ ਵਾਲੇ ਪਾਣੀ ਆ ਬਿਠਾੜਾ ਮਾਰੀਆਂ ਕਿਸਾਨ ਨੂੰ ਕੁੱਟ-ਕੁੱਟ ਕੇ ਕਿਸਾਨਾਂ ਨੂੰ ਕੁੱਟ-ਕੁੱਟ ਕੇ ਹੱਡੀਆਂ ਤੋੜੀਆਂ ਇੱਕ ਕਿਸਾਨ ਸ਼ੁਭਕਿਰਨ ਠੂਕਰ ਸਿੰਘ ਦੀ ਬੁਲੀ ਨਾਲ ਸ਼ਹੀਦ ਕੀਤਾ ਕਈਆਂ ਦੀਆਂ ਦੋਵੇਂ ਅੱਖਾਂ ਗਈਆਂ 750 ਤੋਂ ਵੱਧ ਕਿਸਾਨ ਹੁਣ ਤੱਕ ਜ਼ਖਮੀ ਹੋਏ ਸਰਕਾਰ ਨੇ ਨੈਸ਼ਨਲ ਹਾਈਵੇ ਲਗਾਤਾਰ ਬੰਦ ਕੀਤੇ ਹੋਏ ਹਨ ਹੁਣ ਵੀ ਜਦੋਂ ਨਿਹੱਤੇ ਕਿਸਾਨ 101 ਇੱਕ ਦੇ ਜਥੇ ਬਣਾ ਕੇ ਸਤਨਾਮ ਵਾਹਿਗੁਰੂ ਦਾ ਜਾਪ ਕਰਦੇ ਸ਼ਾਂਤ ਮਰੀ ਨਹੀਂ ਦਿੱਲੀ ਵੱਲ ਵਧਦੇ ਹਨ ਤਾਂ ਉਹਨਾਂ ਤੇ ਅਨਮਨੱਖੀ ਤਸ਼ਦਦ ਕੀਤਾ ਜਾਂਦਾ ਹੈ ਸ਼੍ਰੀਮਾਨ ਜੀ ਤੰਗ ਆ ਕੇ ਕਿਸਾਨ ਆਗੂ ਸਰ ਜਗਜੀਤ ਸਿੰਘ ਡੱਲੇਵਾਲ ਮਰਨ ਵਰਤ ਤੇ ਬੈਠ ਗਏ ਹਨ ਇੱਕ ਮਹੀਨਾ ਹੋਣ ਵਾਲਾ ਹੈ ਉਹਨਾਂ ਦੀ ਹਾਲਤ ਚਿੰਤਾਜਨਕ ਬਣੀ ਹੋਈ ਹੈ ਸੁਪਰੀਮ ਕੋਰਟ ਨੇ ਪੰਜਾਬ ਹਰਿਆਣਾ ਤੇ ਕੇਂਦਰ ਸਰਕਾਰ ਨੂੰ ਉਹਨਾਂ ਦੀ ਸਿਹਤ ਦਾ ਧਿਆਨ ਰੱਖਣ ਦੇ ਤਾਂ ਹੁਕਮ ਦਿੱਤੇ ਹਨ ਪਰ ਮਾਨਕ ਯੋਗ ਅਦਾਲਤ ਕਿਸਾਨਾਂ ਦੇ ਰਾਹ ਰੋਕ ਲਈ ਬੈਰੀਕੇਡ ਬੈਰੀਕੇਡ ਲਾਉਣ ਉੱਤੇ ਕਿਉਂ ਚੁੱਪ ਹੈ ਕੀ ਸਾਨੂੰ ਦੱਸੋਗੇ ਇਸ ਸੰਵਾਨ ਦੀ ਕਿਹੜੀ ਧਾਰਾ ਹੈ ਜੋ ਕਿਸਾਨਾਂ ਨੂੰ ਆਪਣੀ ਰਾਜਧਾਨੀ ਦਿੱਲੀ ਜਾ ਕੇ ਸ਼ਾਂਤਮਈ ਰੋਸ ਅਤੇ ਸ਼ਾਂਤਮਈ ਅੰਦੋਲਨ ਤੋਂ ਰੋਕਦੀ ਹੈ ਹਰਿਆਣਾ ਤੇ ਕੇਂਦਰ ਸਰਕਾਰ ਨੂੰ ਸੰਵਿਧਾਨ ਦੀ ਕਿਹੜੀ ਧਾਰਾ ਹੈ ਜੋ ਉਹਨਾਂ ਨੂੰ ਬੈਰੀਕੇਡ ਲਾ ਕੇ ਸਮੁੱਚੇ ਪੰਜਾਬੀਆਂ ਦਾ ਰਾਹ ਬੰਦ ਕਰਨ ਦੀ ਅੱਗੇ ਅੱਗੇ ਦੀ ਹੋਵੇ ਇਹ ਕੌਮੀ ਸ਼ਾਰਾ ਬੰਦ ਹੋਣ ਪੰਜਾਬ ਦੇ ਵਪਾਰ ਇੰਡਸਟਰੀ ਇਤਿਹਾਮ ਲੋਕਾਂ ਦਾ ਅਰਬਾਂ ਰੁਪਏ ਦਾ ਨੁਕਸਾਨ ਹੋ ਗਿਆ ਕੀ ਪੰਜਾਬ ਦੇਸ਼ ਦਾ ਹਿੱਸਾ ਨਹੀਂ ਕੀ ਪੰਜਾਬੀ ਵਿਦੇਸ਼ੀ ਜਾਂ ਦੇਸ਼ ਦੇ ਦੁਸ਼ਮਣ ਹਨ ਅਸੀਂ ਆਪਜੀ ਤੋਂ ਇਹ ਜਾਣਨਾ ਚਾਹੁੰਦੇ ਹਾਂ ਕਿ ਜਦੋਂ ਸਰਕਾਰਾਂ ਹੀ ਕਾਨੂੰਨ ਦੀਆਂ ਤੇ ਜਿਵੇਂ ਉਡਾਰੀਆਂ ਹੁਣ ਤਾਂ ਸਾਡੀ ਜੁਡੀਸ਼ਰੀ ਕਿਉਂ ਚੁੱਪ ਹੈ ਪੰਜਾਬੀਆਂ ਅੰਦਰ ਬੇਗਾਨਗੀ ਦੀ ਭਾਵਨਾ ਕਿਉਂ ਪੈਦਾ ਕਰਦੇ ਹੋ ਸ਼੍ਰੀਮਾਨ ਜੀ ਕੇਂਦਰੀ ਹੁਕਮਰਾਨਾਂ ਦਾ ਵਤੀਰਾ ਕਿਸੇ ਪੱਖੋਂ ਵੀ ਸੰਵਿਧਾਨਕ ਨਹੀਂ ਇਸ ਲਈ ਪ੍ਰੰਤ ਲਿਖ ਲੇ ਕੇ ਸਪਸ਼ਟ ਹੁਕਮ ਦਿਓ ਅਧਿ ਜ਼ਿਆਦਤੀ ਲਈ ਸਰਕਾਰ ਨੂੰ ਕਟਹਿਰੇ ਵਿੱਚ ਖੜਾ ਕਰਕੇ ਕਿਸਾਨਾਂ ਨੂੰ ਇਨਸਾਫ਼ ਦਿਓ ਇਹ ਸਾਡੀ ਸੰਵਿਧਾਨਕ ਮੰਗ ਹੈ ਇਹ ਤੁਰੰਤ ਕਾਰਵਾਈ ਦੀ ਆਸ ਵਿੱਚ ਬਲਵਿੰਦ ਸਿੰਘ ਰਾਜੇਵਾਲ ਠੀਕ ਹੈ ਜੀ ਠੀਕ ਹੈ ਜੀ ਇਹ ਚਿੱਠੀ ਲਿਖਾਈ ਗਈ ਹੈ